ਲੋਕਾਂ ਨੂੰ ਜ਼ਮੀਨਾਂ ਦੇ ਵਿੱਚੋਂ ਡੱਕਰੀ ਜਾਂਦੇ ਆ ਔਰ ਨਸ਼ੇ ਦੀਆਂ ਗੱਲਾਂ ਕਰਦੇ ਆ। ਨੇਕਾਂ ਪੁਲਿਸ ਵਾਲਿਆਂ ਦੇ ਕੋਲੋਂ ਨਸ਼ਾ ਜਿਹੜਾ ਫੜਿਆ ਜਾਂਦਾ ਹੈਗਾ। ਆ ਜਿਹੜੀ ਉਹ ਅਮਨਦੀਪ ਕੌਰ ਸੀ ਥਾਰ ਵਾਲੀ, ਕਿੰਨਾ ਚਿੱਟਾ ਫੜਿਆ ਗਿਆ, ਜਾਂ ਹੋਰ ਨੇਕਾਂ ਪੁਲਿਸ ਵਾਲੇ ਆਪ ਸਮਗਲਰ ਨੇ ਇਹਨਾਂ ਦੇ, ਲਾਭ ਸਿੰਘ ਉਗੋਕਿਆਂ ਵਰਗੇ ਜਾਂ ਘਨੌਰ ਵਾਲਾ ਇੱਕ ਐਮਐਲਏ, ਨੇਕਾਂ ਇਹਦੇ ਕੋਲੋਂ ਵੀ ਚਿੱਟਾ ਜਿਹੜਾ ਉਹਦੇ ਸਰਪੰਚ ਦੇ ਕੋਲੋਂ ਫੜਿਆ ਗਿਆ ਸੀਗਾ। ਇਹਨਾਂ ਨੂੰ ਪੁੱਛੀਏ ਬਈ ਇੱਥੋਂ ਦੀ ਜਿਹੜੀ ਸਰਕਾਰ ਹੈ, ਸਮਗਲਰਾਂ ਦੀ ਸਰਕਾਰ ਹੈ, ਜੇ ਕੋਈ ਨਸ਼ਾ ਛਡਾਉਣ ਦੀ ਗੱਲ ਕਰਦਾ ਹੈ, ਉਹਨਾਂ ਨੂੰ ਡੰਡਿਆਂ ਦੇ ਨਾਲ ਜੇਲ੍ਹਾਂ ਦੇ ਵਿੱਚ ਧੱਕਿਆ ਜਾਂਦਾ ਹੈਗਾ। ਇਸ ਕਰਕੇ ਭਰਾਵੋ, ਸਾਨੂੰ ਜਿਵੇਂ ਕਹਿੰਦੇ ਆ ਬਈ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਤਾਂ ਉੱਥੇ ਚੋਰਾਂ ਨਾਲ ਕੁੱਤੀ ਰਲ ਜੇ, ਤਾਂ ਉੱਥੇ ਆਪਣਾ ਆਪ ਬਚਾਉਣ ਦੇ ਲਈ ਸਾਨੂੰ ਨਿੱਕੀਆਂ ਗੱਲਾਂ ਦੇ ਮਤਭੇਦ ਛੱਡ ਕੇ ਮੂਹਰੇ ਆਉਣਾ ਪਊ, ਤਾਂ ਹੀ ਅਸੀਂ ਆਪਣਾ ਆਪ ਹੈ ਜਿਹੜਾ ਬਚਾ ਸਕਾਂਗੇ। ਅੱਜ ਨੇਕਾਂ ਫੌਜੀ ਵੀਰ ਟੀਕੇ ਲਾ ਲਾ ਕੇ ਮਰ ਰਹੇ ਹੈਗੇ। ਇੱਕ ਪਾਸੇ ਕਹਿੰਦੇ ਆ ਯੁੱਧ ਨਸ਼ਾ ਵਿਰੁੱਧ, ਔਰ ਸੜਕਾਂ ਪਾ ਪਾ ਕੇ ਸਮਗਲਰ ਬਣੀ ਬੈਠੇ ਹੈਗੇ ਭਗਵੰਤ ਮਾਨ ਦੇ ਚੇਲੇ, ਜਿਹੜੇ ਭਮੱਕੜ ਨੇ, ਨੇਕਾਂ ਚਿੱਟੇ ਵਾਲੇ ਨੇ ਜਿਹੜੇ ਸ਼ੇਰਪੁਰ ਦੇ ਵਿੱਚ ਕਮੇਟੀ ਬਣੀ ਆ, ਵਿਚਾਰੇ ਉਹ ਰੋਕ ਰਹੇ ਨੇ। ਉਹਨਾਂ ਦੀਆਂ ਲਾਈਟਾਂ ਨੇ ਜਿਹੜੀਆਂ, ਇਹੀ ਸ਼ੇਰਪੁਰ ਬਿਜਲੀ ਵਾਲਿਆਂ ਵੱਲੋਂ ਲਾਈਟਾਂ ਕੱਟੀਆਂ ਜਾਂਦੀਆਂ ਨੇ, ਤੁਸੀਂ ਇੱਥੇ ਬੈਠੋ ਨਾ। ਮਤਲਬ ਕਿ ਬਈ ਜਿਹੜਾ ਇੱਕ ਹਿੱਸਾ ਆਉਂਦਾ ਸੀ ਐਸਐਚਓ ਨੂੰ, ਡੀਜੀਪੀਆਂ ਨੂੰ, ਤਾਹਾਂ ਤੱਕ ਨੇਕਾਂ ਹਿੱਸਾ ਆਉਂਦਾ ਸੀ, ਉਹ ਹਿੱਸਿਆਂ ਹਿੱਸੇ ਮਰ ਗਏ। ਭਰਾਵੋ, ਇਸ ਕਰਕੇ ਆਪਣਾ ਆਪ ਬਚਾਉਣ ਦੇ ਲਈ ਜੇ ਅਸੀਂ ਆਪਣੇ ਧੀਆਂ ਪੁੱਤ ਬਚਾਉਣੇ ਹੈਗੇ, ਤਾਂ ਅਸੀਂ ਇਹ ਸਰਕਾਰ ਤੋਂ ਆਸ ਛੱਡ ਕੇ, ਚਾਹੇ ਅਕਾਲੀ ਕਾਂਗਰਸੀਆਂ ਤੋਂ ਵੀ ਆਸ ਛੱਡ ਕੇ, ਅਸੀਂ ਆਪਣੀ ਲੜਾਈ ਦੇ ਲਈ ਆਪ ਹੀ ਤਿਆਰ ਹੋਵਾਂਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਦੇ ਬੱਚੇ ਨਸ਼ਿਆਂ ਤੋਂ, ਭਵਿੱਖ ਤੋਂ ਬਚਾ ਸਕਦੇ ਆਂਗੇ। ਪਰ ਇੱਥੋਂ ਦੀਆਂ ਸਰਕਾਰਾਂ ਨੇ ਜਿਹੜੇ ਧੜਾ ਧੜ ਜਵਾਨੀ ਨੂੰ ਮਾਰਨ ਲੱਗੀਆਂ ਹੋਈਆਂ ਨੇ। ਜੇ ਕੋਈ ਸ਼ਾਂਤਮਈ ਕਹੀਏ ਵੀ ਅੰਮ੍ਰਿਤਪਾਲ ਵਹੀਰ ਚਲਾਉਂਦਾ ਸੀਗਾ, ਉਹਨਾਂ ਇਹਨੂੰ ਜੇਲ੍ਹਾਂ 'ਚ ਡੱਕਿਆ ਹੋਇਆ ਹੈਗਾ। ਜੇ ਕੋਈ ਕਹਿੰਦਾ, ਇੱਥੇ ਕਹਿੰਦਾ ਵੀ ਹਿੰਦੂ ਹੈ, हम हिंदू सिखों की ਕੁੜੀਆਂ 'ਚ ਬਲਾਤਕਾਰ करेंगे, हम हिंदू सिखों के लड़कियां से हिंदू बेटे पैदा कराएंगे, ਉਹਨਾਂ ਤੇ ਐਨਐਸਏ ਨਹੀਂ ਹੈਗੀ, ਉਹ ਸ਼ਰੇਆਮ ਘੁੰਮ ਰਹੇ ਹੈਗੇ। ਜੇ ਕੋਈ ਕਹਿੰਦਾ ਵੀ ਮੈਂ ਖਾਲਸਾ, ਮੈਨੂੰ ਖਾਲਸਾ ਰਾਜ ਚਾਹੀਦਾ, ਉਹਦੇ ਲਈ ਚਟਾ ਚਟ ਪਰਚੇ ਪਾ ਕੇ ਅੰਦਰ। ਔਰ ਨੇਕਾਂ ਹਿੰਦੂ ਇਹ ਕਹਿ ਰਹੇ ਨੇ ਵੀ ਅਸਲਾ ਲਓ, ਇਹ ਸਿੱਖੋਂ ਕੋ ਮੁਸਲਮਾਨੋਂ ਕੋ ਖਤਮ ਕਰੋ, ਉਹਨਾਂ ਨੂੰ ਬਾਡੀਗਾਰਡ ਦਿੱਤੇ ਜਾਂਦੇ ਹੈਗੇ। ਕਿਵੇਂ ਇੱਥੇ ਜਿਹੜਾ ਕੋਈ ਆ ਘੋਟਣੇ ਜੇ ਸਿਰ ਵਾਲਾ ਲੁਧਿਆਣੇ ਦਾ ਇੱਕ ਰੋੜਾ ਰੋੜਾ, ਉਹ ਅੰਦਰ ਫੇਸਬੁੱਕ ਤੇ ਬੈਠਾ ਬੋਲੀ ਜਾਂਦਾ ਹੈਗਾ, ਉਹਨੂੰ ਗਨਮੈਨ ਦਿੱਤੇ ਹੋਏ ਹੈਗੇ। ਸਰਕਾਰਾਂ ਦੀ ਇਹ ਹਾਲਤ ਹੈ ਵੀ ਸਾਨੂੰ ਸਰਕਾਰਾਂ ਮਾਰਨ ਦੇ ਲਈ ਲੱਗੀਆਂ ਹੋਈਆਂ ਨੇ। ਪਰ ਜੇ ਅਸੀਂ ਆਪ ਆਪ ਇਕਜੁੱਟ ਨਾ ਹੋਏ ਭਰਾਵੋ, ਆਉਣ ਵਾਲੀਆਂ ਨਸਲਾਂ ਨੂੰ ਸਾਡੇ ਖਤਰਾ ਹੈਗਾ। ਔਰ ਜਿਵੇਂ ਉਹ ਕਹਿੰਦੇ ਆ, ਸਾਡੀਆਂ ਧੀਆਂ ਭੈਣਾਂ ਪ੍ਰਤੀ, ਘੱਟ ਗਿਣਤੀਆਂ ਪ੍ਰਤੀ ਬੋਲਦੇ ਹੈਗੇ, ਆਹ ਪਿੱਠੂ ਬਣੇ ਬੈਠੇ ਆ ਭਗਵੰਤ ਮਾਨ ਵਰਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਪੀੜ੍ਹੀਆਂ ਨੂੰ ਖਤਰਾ ਹੈਗਾ। ਇਸ ਕਰਕੇ ਲੜਾਈ ਕੋਈ ਵੀ ਹੋਵੇ, ਇੱਕ ਮਤ ਹੋਵੋ। ਲੜਾਈਆਂ ਫਸਲਾਂ ਦੀਆਂ ਨਹੀਂ, ਲੜਾਈਆਂ ਭਾਵਾਂ ਦੀਆਂ ਨਹੀਂ, ਲੜਾਈਆਂ ਉਦੋਂ ਉੱਪਰ ਉੱਠ ਚੁੱਕੀਆਂ ਨੇ। ਜੇ ਅਸੀਂ ਉਹ ਲੜਾਈਆਂ ਨੂੰ ਬਚਾਉਣਾ, ਅਸੀਂ ਆਪਦੀ ਹਿੰਦੁਸਤਾਨ ਦੀ ਜੀ ਆਪਣੀ ਹੋਂਦ ਆ ਜਿਹੜੀ ਬਚਾਉਣੀ ਆ, ਸਾਨੂੰ ਸਿਰ ਜੋੜ ਕੇ ਬੈਠਣਾ ਪਊਗਾ। ਔਰ ਲੜਾਈਆਂ ਅੱਗੇ ਬਹੁਤ ਨੇ। ਜਦੋਂ ਵੀ ਇਕੱਠੇ ਹੋਕਾ ਦਿੰਦੇ ਆ, ਚਾਹੇ ਕੋਈ ਜਥੇਬੰਦੀ ਹੋਕਾ ਦੇਵੇ, ਉੱਥੇ ਝੱਟ ਭਰ ਇਕੱਠੇ ਹੋਣਾ ਚਾਹੀਦਾ। ਸਾਨੂੰ ਆਪਦੇ ਜਿਹੜੇ ਨਿੱਜੀ ਮਤਭੇਦ ਹੈ, ਉਹ ਛੱਡਣੇ ਚਾਹੀਦੇ ਆ। ਗੱਲਬਾਤ ਆਪਾਂ ਬਾਕੀ ਚੱਲਦੀ ਰਹੂ, ਹੋਰ ਵੀ ਕਰਾਂਗੇ ਆਪਾਂ, ਸਪੀਕਰ ਮੰਗਾ ਲਾਂਗੇ ਗੁਰਦੁਆਰਿਓਂ, ਚਲਾ ਲਾਂਗੇ ਆਪਾਂ। ਅੱਗੇ ਜਿਹੜੀ ਗੱਲਬਾਤ ਹੈ, ਓਨਾ ਟਾਈਮ ਆਪਣੀ ਜਾਰੀ ਹੈ ਅਧਿਕਾਰੀਆਂ ਦੇ ਨਾਲ ਘਿਰਾਓ ਹੈਗਾ। ਜਿੰਨਾ ਟਾਈਮ ਇਹ ਜੰਪਰ ਜੋੜਦੇ ਨਹੀਂ, ਲਾਈਟ ਚੱਲਦੀ ਨਹੀਂ ਕਰਦੇ, ਓਨਾ ਟਾਈਮ ਇੱਥੇ ਰਹਿਣ। ਅਸੀਂ ਵੀ ਡਾਲੀ ਵਾਲੇ ਬੰਦੇ ਪਿੰਡ 'ਚ ਤੋਰ ਕੇ ਅਸੀਂ ਵੀ ਇੱਥੇ ਹੀ ਫੁਲਕਾ ਖਾਵਾਂਗੇ, ਇਹਨਾਂ ਨੂੰ ਵੀ ਖਵਾਵਾਂਗੇ। ਔਰ ਅਸੀਂ ਜਦੋਂ ਲਾਈਟ ਹੁਣ ਚਾਲੂ ਕਰਦੇ ਨੇ, ਦਿਹਾੜੀ ਨੂੰ ਕਰਦੇ ਨੇ, ਦੋ ਦਿਹਾੜੀਆਂ ਨੂੰ ਛੱਡਾਂਗੇ, ਉਦੋਂ ਵੀਰ ਪ੍ਰਸ਼ਾਸਨ ਵਾਲੇ ਆਏ ਹੈਗੇ, ਧੰਨਵਾਦ ਇਹਨਾਂ ਦਾ। ਇਹਨਾਂ ਨੂੰ ਕਹਿਣ ਵੀ ਬੰਦੇ ਦੇ ਪੁੱਤ ਬਣ ਕੇ ਲਾਈਟ ਚਾਲੂ ਕਰੋ ਔਰ ਅਸੀਂ ਵੀ ਜਾਣਾ। ਜੇ ਇਹ ਵੀ ਜੱਟਾਂ ਦੇ ਮੁੰਡੇ ਹੈਗੇ, ਅਸੀਂ ਬੇਨਤੀ ਕਰਦਾ, ਜੇ ਪਰ ਫੇਰ ਵੀ ਕੋਈ ਉੱਨੀ ਇੱਕੀ ਕਿਸੇ ਦੇ ਮਨ ਦੇ ਵਿੱਚ ਭੁਲੇਖਾ ਹੋਵੇ, ਉਹ ਭੁਲੇਖਾ ਕੱਢਣ ਦੇ ਲਈ ਆ ਲੋਕ ਬੈਠੇ ਆ। ਅਸੀਂ ਇੰਚ ਵੀ ਪਿੱਛੇ ਨਹੀਂ ਹਟਾਂਗੇ, ਅਸੀਂ ਲਾਈਟ ਆ ਜਿਹੜੀ ਚਲਾ ਕੇ ਹਟਾਂਗੇ। ਦੋ ਨਾਅਰੇ ਲਾ ਕੇ ਆਪਣੀ ਗੱਲ ਆ ਜਿਹੜੀ ਸਮਾਪਤ ਕਰਦੇ ਆ। ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਬਿਜਲੀ ਸਪਲਾਈ ਚਾਲੂ ਕਰੋ!
ਚਾਲੂ ਕਰੋ, ਚਾਲੂ ਕਰੋ।
ਬਿਜਲੀ ਸਪਲਾਈ ਚਾਲੂ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਮੀਟਰ ਬਾਹਰੇ ਕੱਢਣੇ ਬੰਦ ਕਰੋ!
ਬੰਦ ਕਰੋ, ਬੰਦ ਕਰੋ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ ਸਾਰਿਆਂ।